ਹਾਂਜੀ ਪੁੱਤ, ਇਹ ਦੱਸੋ, ਆਪਣਾ ਦੇਸ਼ ਆਜ਼ਾਦ ਕਦੋਂ ਹੋਇਆ ਸੀ? 15 ਅਗਸਤ ਨੂੰ, ਹਨਾ? ਕਿੰਨਾ ਤੋਂ ਆਜ਼ਾਦ ਹੋਇਆ ਸੀਗਾ? ਹਾਂ, ਅੰਗਰੇਜ਼ਾਂ ਤੋਂ। ਕਿੰਨਾ ਤੋਂ ਆਜ਼ਾਦ ਹੋਇਆ ਸੀਗਾ? ਠੀਕ ਹੈ। ਅੱਛਾ, ਇਹ ਦੱਸੋ, 15 ਅਗਸਤ ਵਾਲੇ ਦਿਨ ਝੰਡਾ ਕੌਣ ਲਹਿਰਾਉਂਦਾ ਹੁੰਦਾ?
ਮੋਦੀ ਜੀ।
ਸਾਡੇ ਪ੍ਰਧਾਨ ਮੰਤਰੀ, ਹਨਾ? ਉਹਨਾਂ ਦਾ ਕੀ ਨਾਮ ਹੈ? ਸ਼੍ਰੀ ਨਰਿੰਦਰ ਕਿੱਥੇ ਲਹਿਰਾਉਂਦੇ ਹੁੰਦੇ?
ਮੋਦੀ ਜੀ।
ਲਾਲ ਕਿਲੇ ਤੇ ਲਹਿਰਾਉਂਦੇ ਹੁੰਦੇ ਨਾ। ਅੱਛਾ, ਤੇ ਸਾਡਾ ਰਾਸ਼ਟਰੀ ਗਾਨ ਕਿਹੜਾ ਪੁੱਤ? ਹਾਂ, ਜਨ ਗਣ ਮਨ, ਹਨਾ? ਕਿਹਨਾਂ ਨੇ ਲਿਖਿਆ ਇਹ? ਕਿਹਨੇ ਲਿਖਿਆ ਹੋਇਆ ਹੈ? ਰਵਿੰਦਰਨਾਥ ਟੈਗੋਰ ਨੇ। ਤੇ ਸਾਡੇ ਰਾਸ਼ਟਰੀ ਝੰਡੇ ਵਿੱਚ ਕਿੰਨੇ ਰੰਗ ਨੇ ਪੁੱਤ? ਅੱਛਾ, ਤੇ ਜਿਹੜਾ ਵਿਚਕਾਰ ਇੱਕ ਚੱਕਰ ਬਣਿਆ ਹੁੰਦਾ, ਉਹਨੂੰ ਕੀ ਕਹਿੰਦੇ ਆ? Very good. ਅੱਛਾ, ਅਸ਼ੋਕ ਚੱਕਰ ਵਿੱਚ ਕਿੰਨੀਆਂ ਤੀਲੀਆਂ ਹੁੰਦੀਆਂ ਪੁੱਤ? ਹਾਂ, 24 ਤੀਲੀਆਂ ਹੁੰਦੀਆਂ ਹਨਾ ਉਹਦੇ ਵਿੱਚ। ਹਾਂਜੀ। ਅੱਛਾ, ਤੁਸੀਂ ਇਹ ਦੱਸੋ, ਆਜ਼ਾਦੀ ਦੀ ਸੋਚ ਪੈਦਾ ਕਰਨ ਵਾਲੇ ਜਿਹੜੇ 1846 ਵਿੱਚ ਸ਼ਹੀਦ ਹੋ ਗਏ ਸੀਗੇ, ਉਹਨਾਂ ਦਾ ਨਾਮ ਕੀ ਹੈ?
ਬਾਬਾ ਹਨੂਮਾਨ ਸਿੰਘ ਜੀ।
Very good. ਅੱਛਾ, ਤੇ ਉਹ ਕੌਣ ਸਨ ਜਿਨ੍ਹਾਂ ਨੇ ਚਰਬੀ ਵਾਲੇ ਕਾਰਤੂਸ ਵਰਤਣ ਤੋਂ ਮਨਾ ਕਰਤਾ ਸੀਗਾ?
ਮੰਗਲ ਪਾਂਡੇ ਜੀ।
Very good. ਕੌਣ ਸਨ ਉਹ? ਮੰਗਲ ਪਾਂਡੇ ਜੀ, ਹਨਾ? ਤੇ ਸਭ ਤੋਂ ਛੋਟੀ ਉਮਰ ਦੇ ਸ਼ਹੀਦ ਪਤਾ ਕੌਣ ਸਨ? ਕੌਣ? ਉੱਚੀ ਬੋਲੋ। ਸ਼ਹੀਦ ਕਰਤਾਰ ਸਿੰਘ। ਗੁੱਡ।